ਘਟਨਾ ਜਿਹੜੀ ਦਸ ਤਰੀਕ ਨੂੰ ਅਜਿਹਾ ਕੀ ਹੁੰਦਾ ਤੇ ਤੁਹਾਡੇ ਕੋਲੇ ਜਾਣਕਾਰੀ ਕੀ ਪਹੁੰਚਦੀ ਆ ਉਸ ਦਿਨ?
ਮੀਡੀਆ 'ਚ ਖਬਰਾਂ ਚੱਲ ਪਈਆਂ ਜੀ, ਸੰਦੀਪ ਸਿੰਘ ਨੇ ਨਾ ਜਿਹੜੇ ਬੁੱਚੜ ਪੁਲਿਸ ਪੁਲਿਸ ਆਫੀਸਰ ਸੀ, ਉਹਨਾਂ ਉੱਤੇ ਅਟੈਕ ਕਰ ਦਿੱਤਾ।
ਹੂੰ ਹਾਂ,
ਤੇ ਜਦ ਕਿ ਸਾਨੂੰ ਖਬਰ ਤਿੰਨ ਚਾਰ ਦਿਨ ਲੱਗ ਗਏ ਅੰਦਰੋਂ ਪਤਾ ਕਰਾਉਂਦੇ ਕਰਾਉਂਦੇ ਹੋਇਆ ਕੀ, ਜਦ ਕਿ ਜੇਲ੍ਹ ਦੇ ਸੁਪਰਡੈਂਟ ਨੇ ਸਾਨੂੰ ਕੋਈ ਵੀ ਆਫੀਸ਼ੀਅਲ ਕੁਛ ਕੋਈ ਨਹੀਂ ਦਿੱਤੀ।
ਜਾਣਕਾਰੀ ਨਹੀਂ ਦਿੱਤੀ।
ਉਹਨਾਂ ਨੇ ਪੁਲਿਸ ਅਫਸਰਾਂ ਨੇ ਉਹਦੇ ਉੱਤੇ ਹਮਲਾ ਕਰ ਦਿੱਤਾ, ਜਿਹੜੇ ਬੁੱਚੜ ਪੁਲਿਸ ਆਫੀਸਰ ਸੀ, ਸਜ਼ਾ ਕੱਟ ਸੀ ਸੀ ਜਾਲੀ ਮੁਕਾਬਲੇ।
ਜਿਹੜੇ ਸਜ਼ਾ ਕੱਟ ਰਹੇ ਨੇ ਜਾਲੀ ਮੁਕਾਬਲੇ।
ਸੰਦੀਪ ਸਿੰਘ ਨੇ ਆਪਣਾ ਸੈਲਫ ਡਿਫੈਂਸ ਦੇ ਵਿੱਚ ਬਚਾਅ ਕਰਦੇ ਕਰਦੇ ਉੱਥੋਂ ਮਤਲਬ ਕਿ ਜਿਸ ਤਰ੍ਹਾਂ ਵੀ ਠੀਕ ਠੂਕ ਨਿਕਲ ਗਿਆ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਚ ਗਿਆ ਉੱਥੋਂ।
ਹੂੰ ਠੀਕ ਹੈ।
ਵੀਹ ਤੋਂ ਪੰਦਰਾਂ ਤੋਂ ਵੀਹ ਮੁਲਾਜ਼ਮਾਂ ਨੇ ਸੰਦੀਪ ਸਿੰਘ ਦੇ ਉੱਤੇ ਅੰਨਾ ਤਸ਼ੱਦਦ ਕੀਤਾ।
ਹਾਂ
ਉਹ ਅੱਜ ਸੋਲਾਂ ਤਰੀਕ ਨੂੰ ਪੂਰਾ ਕਲੀਅਰ ਹੋ ਚੁੱਕਾ। ਸਾਡੇ ਘੁੰਮਣ ਬ੍ਰਦਰ ਵਕੀਲ ਅੰਦਰ ਮਿਲ ਕੇ ਆ ਗਏ ਸੰਦੀਪ ਸਿੰਘ ਨੂੰ। ਇਹਨਾਂ ਨੇ ਕਾਨੂੰਨ ਨੂੰ ਛਿੱਕੇ ਟੰਗ ਛੱਡਿਆ ਜੀ।
ਹੂੰ
ਕੋਈ ਉਹਦਾ ਮੈਡੀਕਲ ਨਹੀਂ ਹਜੇ ਤੱਕ ਕਰਾਇਆ, ਉਹਨੂੰ ਹਜੇ ਤੱਕ ਇੱਕ ਡਿਸਪਰਿਨ ਦੀ ਗੋਲੀ ਕੀ ਹੁੰਦੀ ਉਹ ਵੀ ਨਹੀਂ ਦਿੱਤੀ।
ਉਹਨਾਂ ਦੀ ਤਲੀਆਂ ਦੇ ਉੱਤੇ ਡੰਡੇ ਮਾਰੇ ਗਏ, ਤਿੰਨ ਕਸ਼ਹਿਰੇ ਜਿਹੜੇ ਨੇ ਉਹ ਕਹਿੰਦੇ ਖੂਨ ਨਾਲ ਭਿੱਜ ਗਏ। ਉਹ ਦੱਸਦੇ ਨੇ ਕਿ ਵੀ ਨਿਚੋੜ ਵੀ ਜਾ ਸਕਦੇ ਸੀ। ਹੂੰ
ਮਤਲਬ ਕਿ ਇੰਨਾ ਕੁ ਲਹੂ ਲੁਹਾਨ ਨੂੰ ਮੁੰਡੇ ਨੂੰ ਕਰ ਛੱਡਿਆ ਅੰਦਰ ਇਹਨਾਂ ਨੇ।
ਹਾਂ
ਮੈਂ ਤੇ ਹੈਰਾਨ ਆ, ਉਹਨਾਂ ਨੂੰ ਮੈਡੀਕਲ ਦੇਣ ਨੂੰ ਭੇਜ ਦਿੱਤਾ, ਕਿਉਂਕਿ ਵਰਦੀ ਸੀ ਨਾ ਆਪਸ ਵਿੱਚ, ਵਰਦੀ ਵਰਦੀ ਭਰਾ ਭਰਾ ਹੀ ਹੁੰਦੇ ਇਹਨਾਂ ਦੇ, ਚਾਹੇ ਉਹ ਬੁੱਚੜ ਸੀ ਕੁਛ ਵੀ ਸੀ। ਜੱਜ ਸਾਹਿਬ ਨੇ ਆਰਡਰ ਕੀਤਾ ਕਿ ਸੰਦੀਪ ਸਿੰਘ ਨੂੰ ਨਾ ਅਦਾਲਤ ਵਿੱਚ ਪੇਸ਼ ਕਰੋ।
ਹਾਂ,
ਅੱਜ ਤਿੰਨ ਦਿਨ ਹੋ ਗਏ ਆਰਡਰ ਪਏ ਨੂੰ, ਮੈਡੀਕਲ ਦਾ ਵੀ ਤੇ ਪੇਸ਼ ਦਾ ਵੀ, ਅੱਜ ਵੀ ਨਹੀਂ ਕੀਤਾ।
ਕੱਲ ਵੀ ਨਹੀਂ ਕੀਤਾ, ਅੱਜ ਵੀ ਨਹੀਂ ਕੀਤਾ। ਹੂੰ
ਦੋ ਦਿਨ ਹੋ ਗਏ, ਬਿਲਕੁਲ ਹੀ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਰੱਖੀਆਂ ਹੋਈਆਂ ਇਹਨਾਂ ਨੇ।
ਕਿ ਅੱਜ ਜਿਹੜਾ ਧਰਨਾ ਲਾਇਆ ਇਸ ਦੀ ਅੱਗੇ ਰੂਪਰੇਖਾ ਕੀ ਹੈ?
ਕਾਨੂੰਨੀ ਪੱਖ ਨੂੰ ਲੈ ਕੇ ਸਾਡੀਆਂ ਡਿਮਾਂਡਸ ਨੇ।
ਹਾਂ,
ਇੱਕ ਸੰਦੀਪ ਸਿੰਘ ਦਾ ਮੈਡੀਕਲ ਕਰਾਇਆ ਜਾਵੇ, ਇੱਕ ਸੰਦੀਪ ਸਿੰਘ ਦੇ ਜਿਹੜਿਆਂ ਅੱਜ ਤਸ਼ੱਦਦ ਕੀਤਾ ਵਾ ਤੇ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਥਰਡ ਡਿਗਰੀ ਟੌਰਚਰ ਨਜਾਇਜ਼ ਹੀ ਕੀਤਾ ਸੰਦੀਪ ਸਿੰਘ ਨੂੰ ਮਾਰ ਦੇਣ ਦੀ ਨੀਅਤ ਦੇ ਨਾਲ।
ਠੀਕ ਹੈ। ਹਾਂ, ਇੱਥੇ ਹੁਣ ਅੱਜ ਕੀ ਫੈਸਲਾ ਹੋਇਆ ਜਦੋਂ ਇੱਥੇ ਬੈਠ ਕੇ ਅੱਗੇ ਕੀ ਰੂਪਰੇਖਾ ਤਿਆਰ ਕੀਤੀ ਗਈ, ਅੱਗੇ ਕੀ ਕਰਨਾ?
ਉਨੀ ਚਿਰ ਤੱਕ ਸੰਦੀਪ ਸਿੰਘ ਦਾ ਜਿਹਨੇ ਮੈਡੀਕਲ ਨਹੀਂ ਕਰਾਇਆ ਕਰਾਇਆ ਜਾਂਦਾ, ਇੱਕ ਤੇ ਸੰਦੀਪ ਸਿੰਘ ਦਾ ਪ੍ਰੋਪਰ ਜਿਨ੍ਹਾਂ ਦੇ ਕਾਰਵਾਈ ਨਹੀਂ ਕੀਤੀ ਜਾਂਦੀ, ਜਿਨ੍ਹਾਂ ਨੇ ਸੰਦੀਪ ਸਿੰਘ ਤਸ਼ੱਦਦ ਕੀਤਾ ਵਾ, ਉਨੀ ਚਿਰ ਤੱਕ ਪੱਕਾ ਮੋਰਚਾ ਇੱਥੇ ਲੱਗ ਚੁੱਕਾ ਵਾ ਅਣਮਿੱਥੇ ਸਮੇਂ ਲਈ।
ਹਾਂ, ਕੋਈ ਹੋਰ ਕੋਰਟ ਤੱਕ ਪਹੁੰਚ ਕੀਤੀ ਜਾਊ ਜੇ ਇੱਥੇ ਦੀ ਨਹੀਂ ਮੰਨਦੀ?
ਇੱਥੋਂ ਦੇ ਜੱਜ ਸਾਹਿਬ ਦਾ ਨਹੀਂ ਮਤਲਬ ਪਾਲਣਾ ਕੀਤੀ ਹੁਕਮਾਂ ਦੀ, ਫਿਰ ਆਪਾਂ ਹਾਈ ਕੋਰਟ ਦੇ ਉੱਤੇ ਚੱਲਾਂਗੇ।
ਹੂੰ ਦੱਸਦੇ ਨੇ ਕਿ ਕਹਿੰਦੇ ਕਿ ਲੂਹ ਕੰਡੇ ਖੜੇ ਹੁੰਦੇ ਆ ਵੀ ਜਿਸ ਤਰ੍ਹਾਂ ਦਾ ਹਾਲ ਸੀਗਾ ਦੇਖ।
ਕਿਉਂਕਿ ਦੇਖੋ ਇਹ ਤਿੰਨ ਦਿਨ ਹੋ ਚੱਲੇ ਆ, ਅੱਜ ਦਿਨੇ, ਕੱਲ੍ਹ ਦਿਨੇ, ਪਰਸੋਂ ਦਿਨੇ, ਇਸ ਤਰ੍ਹਾਂ ਹੀ ਕਰਦੇ ਪਏ ਸੀ, ਕਿਉਂਕਿ ਗੱਲ ਵੀ ਨਹੀਂ ਕਰਦੇ ਪਏ, ਫੋਨ ਤੱਕ ਨਹੀਂ।
ਹੂੰ
ਦੇਖੋ ਜੀ, ਜੱਜ ਦੇ ਫੋਨ ਤੇ ਕਮ ਸੇ ਕਮ ਚੁੱਕੋ, ਜੱਜ ਦਾ ਫੋਨ ਨਹੀਂ ਚੁੱਕਦੇ ਪਏ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਅੱਜ ਅਸੀਂ ਕੇਂਦਰੀ ਜੇਲ੍ਹ ਪਟਿਆਲਾ ਦੇ ਬਾਹਰ ਖੜੇ ਹਾਂ, ਜਿੱਥੇ ਸੰਦੀਪ ਸਿੰਘ ਸਨੀ, ਜਿਨ੍ਹਾਂ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਖਬਰ ਆਉਂਦੀ ਹੈ ਕਿ ਉਹਨਾਂ ਦਾ ਕੋਈ ਅੰਦਰ ਝਗੜਾ ਹੁੰਦਾ, ਜੋ ਕੁਝ ਪਹਿਲੀ ਖਬਰ ਸਾਹਮਣੇ ਆਉਂਦੀ ਹੈ ਜਿਸ ਦੇ ਵਿੱਚ ਇਹ ਦਾਅਵਾ ਕੀਤਾ ਜਾਂਦਾ ਪੁਲਿਸ ਵੱਲੋਂ ਕਿ ਜੋ ਤਿੰਨ ਸਾਬਕਾ ਮੁਲਾਜ਼ਮ ਨੇ ਉਹਨਾਂ ਦੇ ਨਾਲ ਅੰਦਰ ਕੁੱਟਮਾਰ ਕੀਤੀ ਜਾਂਦੀ ਹੈ। ਪਰ ਉਸ ਤੋਂ ਬਾਅਦ ਘੁੰਮਣ ਬ੍ਰਦਰਜ਼ ਅਤੇ ਸੰਦੀਪ ਸਿੰਘ ਸਨੀ ਉਹਨਾਂ ਦੇ ਭਰਾ ਮਨਦੀਪ ਸਿੰਘ ਅਤੇ ਹਰਦੀਪ ਸਿੰਘ ਸਾਹਮਣੇ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਇਹ ਗੱਲ ਦਾ ਦਾਅਵਾ ਕੀਤਾ ਜਾਂਦਾ ਹੈ ਕਿ ਸੰਦੀਪ ਸਿੰਘ ਦੇ ਨਾਲ ਅੰਦਰ ਤਸ਼ੱਦਦ ਕੀਤਾ ਗਿਆ। ਪਰ ਅੱਜ ਜਿਹੜੀ ਆ ਲੰਬੇ ਸੰਘਰਸ਼ ਤੋਂ ਬਾਅਦ ਛੇ ਦਿਨਾਂ ਬਾਅਦ ਸੰਦੀਪ ਸਿੰਘ ਸਨੀ ਹੋਣਾ ਦੇ ਨਾਲ ਜਿਹੜੀ ਆ ਉਹ ਵਕੀਲਾਂ ਦੀ ਮੁਲਾਕਾਤ ਹੋਈ ਹੈ ਤੇ ਅੱਜ ਇੱਕ ਜਿਹੜੀ ਵੀਸੀ ਦੇ ਰਾਹੀਂ ਪੇਸ਼ੀ ਵੀ ਹੋਈ ਹੈ, ਉਸ ਦੇ ਵਿੱਚ ਕੀ ਕੁਝ ਸਾਹਮਣੇ ਆਇਆ, ਸਾਰੀ ਗੱਲਬਾਤ ਜਾਣਨ ਦੀ ਕੋਸ਼ਿਸ਼ ਕਰਾਂ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਨਦੀਪ ਵੀਰ ਜੀ, ਇਹ ਦੱਸਿਓ ਕਿ ਆਖਰਕਾਰ ਇਹ ਘਟਨਾ ਜਿਹੜੀ ਦਸ ਤਰੀਕ ਨੂੰ ਅਜਿਹਾ ਕੀ ਹੁੰਦਾ ਤੇ ਤੁਹਾਡੇ ਕੋਲੇ ਜਾਣਕਾਰੀ ਕੀ ਪਹੁੰਚਦੀ ਹੈ ਉਸ ਦਿਨ?
ਦੇਖੋ, ਦਸ ਤਰੀਕ ਨੂੰ ਨਾ ਸੰਦੀਪ ਸਿੰਘ ਦਾ ਸਾਨੂੰ ਫੋਨ ਆਂਦਾ ਗਿਆਰਾਂ ਕੁ ਵਜੇ ਨਾ।
ਠੀਕ ਹੈ ਜੀ।
ਬਿਲਕੁਲ ਰਾਜੀ ਖੁਸ਼ੀ ਜਿਸ ਤਰ੍ਹਾਂ ਪਰਿਵਾਰ ਨਾਲ ਰੂਟੀਨ ਦੀ ਤੌਰ ਤੇ ਗੱਲ ਕਰਦਾ, ਉਸ ਤਰ੍ਹਾਂ ਕੀਤੀ ਉਹਨੇ ਗੱਲ।
ਹੂੰ।
ਪਰ ਅਚਾਨਕ ਹੀ ਸਾਨੂੰ ਲਗਾ ਲਓ ਟਾਈਮ ਕੋਈ ਸ਼ਾਮਾਂ ਦੇ ਟਾਈਮ ਫੋਨ ਕਰਦਾ ਸੀ, ਪਰ ਉਹਨੇ ਸ਼ਾਮ ਨੂੰ ਫੋਨ ਨਹੀਂ ਉਹਦਾ ਆਇਆ।
ਠੀਕ ਹੈ ਜੀ।
ਅਸੀਂ ਜੇਲ੍ਹ ਦੇ ਸੁਪਰਡੈਂਟ ਸਾਹਿਬ ਨੂੰ ਫੋਨ ਕੀਤਾ, ਪਰ ਉਹਨਾਂ ਨੇ ਸਾਡਾ ਫੋਨ ਨਹੀਂ ਪਿਕ ਕੀਤਾ।
ਠੀਕ ਹੈ। ਹਾਂ, ਉਸ ਦਿਨ ਸਵੇਰੇ ਹੋਈ ਤੁਹਾਡੀ ਗੱਲ?
ਸਵੇਰੇ ਹੋਈ ਜੀ।
ਠੀਕ ਹੈ।
ਉਸ ਦਿਨ ਸਾਨੂੰ ਫੋਨ ਉਹਨਾਂ ਨੇ ਪਿਕ ਨਹੀਂ ਕੀਤਾ। ਚਲੋ ਉਸ ਤੋਂ ਬਾਅਦ ਮੀਡੀਆ 'ਚ ਖਬਰਾਂ ਚੱਲ ਪਈਆਂ ਜੀ ਸੰਦੀਪ ਸਿੰਘ ਨੇ ਨਾ ਜਿਹੜੇ ਬੁੱਚੜ ਪੁਲਿਸ ਪੁਲਿਸ ਆਫੀਸਰ ਸੀ ਉਹਨਾਂ ਉੱਤੇ ਅਟੈਕ ਕਰ ਦਿੱਤਾ।
ਹਾਂ ਹਾਂ।
ਤੇ ਜਦ ਕਿ ਸਾਨੂੰ ਖਬਰ ਤਿੰਨ ਚਾਰ ਦਿਨ ਲੱਗ ਗਏ ਅੰਦਰੋਂ ਪਤਾ ਕਰਾਉਂਦੇ ਕਰਾਉਂਦੇ ਹੋਇਆ ਕੀ, ਜਦ ਕਿ ਜੇਲ੍ਹ ਦੇ ਸੁਪਰਡੈਂਟ ਨੇ ਸਾਨੂੰ ਕੋਈ ਵੀ ਆਫੀਸ਼ੀਅਲ ਕੁਛ ਕੋਈ ਨਹੀਂ ਦਿੱਤੀ।
ਜਾਣਕਾਰੀ ਨਹੀਂ ਦਿੱਤੀ। ਹੂੰ
ਚਲੋ ਪਰਿਵਾਰ ਨੂੰ ਇੰਨਾ ਪਤਾ ਲੱਗ ਚੁੱਕਾ ਕਿ ਸੰਦੀਪ ਸਿੰਘ ਦੇ ਉੱਪਰ ਕਾਫੀ ਤਸ਼ੱਦਦ ਕੀਤਾ। ਉਹ ਤਸ਼ੱਦਦ ਵੇਖੋ ਕਿਸ ਤਰ੍ਹਾਂ ਕੀਤਾ।
ਹੂੰ
ਸੰਦੀਪ ਸਿੰਘ ਜਦ ਪੀਸੀਓ ਤੋਂ ਫੋਨ ਐਸਟੀਡੀ ਪੀਸੀਓ ਅੰਦਰ ਲੱਗਾ, ਫੋਨ ਕਰਕੇ ਤੋਂ ਜਾ ਰਿਹਾ ਸੀ ਆਪਣਾ ਬੈਰਕ 'ਚ ਚੱਕੀ ਜਿੱਥੇ ਵੀ ਰੱਖਿਆ ਹੁੰਦਾ ਉਹਨਾਂ ਨੇ, ਉਹਨਾਂ ਨੇ ਪੁਲਿਸ ਅਫਸਰਾਂ ਨੇ ਉਹਦੇ ਉੱਤੇ ਹਮਲਾ ਕਰ ਦਿੱਤਾ, ਜਿਹੜੇ ਬੁੱਚੜ ਪੁਲਿਸ ਅਫਸਰ ਸੀ ਸਜ਼ਾ ਕੱਟ ਸੀ ਸੀ ਜਾਲੀ ਮੁਕਾਬਲੇ।
ਠੀਕ ਹੈ। ਹਾਂ, ਜਿਹੜੇ ਸਜ਼ਾ ਕੱਟ ਰਹੇ ਨੇ, ਜਾਲੀ ਮੁਕਾਬਲੇ
ਸੰਦੀਪ ਸਿੰਘ ਨੇ ਆਪਣਾ ਸੈਲਫ ਡਿਫੈਂਸ ਦੇ ਵਿੱਚ ਬਚਾਅ ਕਰਦੇ ਕਰਦੇ ਉੱਥੋਂ ਮਤਲਬ ਕਿ ਜਿਸ ਤਰ੍ਹਾਂ ਵੀ ਠੀਕ ਠੂਕ ਨਿਕਲ ਗਿਆ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬਚ ਗਿਆ ਉੱਥੋਂ।
ਹੂੰ ਠੀਕ ਹੈ।
ਬਚਨ ਜਦੋਂ ਬਚ ਗਿਆ, ਉਸ ਤੋਂ ਬਾਅਦ ਆਪਣਾ ਜਾਣ ਲੱਗਾ ਕਿਤੇ ਵੀ। ਉਸ ਤੋਂ ਬਾਅਦ ਜੇਲ੍ਹ ਦੇ ਮੌਜੂਦਾ ਡਿਊਟੀ ਡਿਊਟੀ ਕਰਦੇ ਵੇ ਪੁਲਿਸ ਮੁਲਾਜ਼ਮ ਵੀਹ ਤੋਂ ਪੰਦਰਾਂ ਤੋਂ ਵੀਹ ਮੁਲਾਜ਼ਮਾਂ ਨੇ ਸੰਦੀਪ ਸਿੰਘ ਦੇ ਉੱਤੇ ਅੰਨਾ ਤਸ਼ੱਦਦ ਕੀਤਾ।
ਠੀਕ ਹੈ।
ਉਹ ਅੱਜ ਸੋਲਾਂ ਤਰੀਕ ਨੂੰ ਪੂਰਾ ਕਲੀਅਰ ਹੋ ਚੁੱਕਾ।
ਹਾਂ
ਸਾਡੇ ਘੁੰਮਣ ਬ੍ਰਦਰ ਵਕੀਲ ਅੰਦਰ ਮਿਲ ਕੇ ਆ ਗਏ ਸੰਦੀਪ ਸਿੰਘ ਨੂੰ।
ਹੂੰ ਬਿਲਕੁਲ।
ਦੇਖੋ ਇਹਨਾਂ ਨਾਲ ਨਾ ਅੱਜ ਸਾਨੂੰ ਇੱਥੇ ਛੇ ਦਿਨ ਹੋ ਚੱਲੇ ਸੀ, ਦਸ ਤਰੀਕ ਦੇ ਇੱਥੇ ਆ ਗਏ ਸੀ ਸੇਮ ਡੇ ਰਾਤ ਤੱਕ ਇੱਥੇ, ਪਰ ਰਾਤ ਨੂੰ ਆਪਾਂ ਨਹੀਂ ਆਏ ਕਿ ਰਾਤ ਨੂੰ ਮੁਲਾਕਾਤ ਨਹੀਂ ਹੋਣੀ ਸੀ।
ਹਾਂ ਬਿਲਕੁਲ।
ਸਵੇਰੇ ਆਪਾਂ ਇੱਥੇ ਅੱਠ ਵਜੇ ਆ ਗਏ ਜੇਲ੍ਹ ਦੇ ਬਾਹਰ ਕਿ ਸਾਡੀ ਮੁਲਾਕਾਤ ਕਰਾਓ। ਕਹਿੰਦੇ ਨਹੀਂ, ਇਹ ਤੁਹਾਡਾ ਦਿਨ ਨਹੀਂ ਗਾ, ਆਪਾਂ ਮੁਲਾਕਾਤ ਅਗਲੇ ਦਿਨ ਗਿਆਰਾਂ ਤਰੀਕ ਨੂੰ।
ਉਦੋਂ ਅਗਲੇ ਦਿਨ। ਠੀਕ ਹੈ।
ਕਹਿੰਦੇ ਤੁਹਾਡੀ ਮੁਲਾਕਾਤ ਸੈਚਰਡੇ ਬਣਦੀ, ਸੈਚਰਡੇ ਆਇਓ। ਚਲੋ ਅਸੀਂ ਆਪਣਾ ਚਲੇ ਗਏ, ਸਾਨੂੰ ਨਹੀਂ ਪਤਾ ਸੀ ਚੀਜ਼ਾਂ ਵੱਲੋਂ।
ਹੂੰ
ਪਰ ਨਿਊਜ਼ ਕਾਫੀ ਜ਼ਿਆਦਾ ਹਾਈਲਾਈਟ ਹੋ ਰਹੀ ਸੀ।
ਹੂੰ
ਸਾਨੂੰ ਹੋ ਗਿਆ ਅੰਦਰ ਯਾਰ ਕੁਛ ਤਾਂ ਪਤਾ ਲੱਗੇ ਸੰਦੀਪ ਸਿੰਘ ਬਾਰੇ ਵੀ, ਇੱਕ ਤੇ ਪੱਖ ਪੂਰਾ ਚਲਾ ਦਿੱਤਾ ਇਹਨਾਂ ਨੇ।
ਠੀਕ ਹੈ।
ਸੰਦੀਪ ਸਿੰਘ ਬਾਰੇ ਸਾਨੂੰ ਅੰਦਰੋਂ ਖਬਰ ਆ ਗਈ ਹੈ ਕਿ ਸੰਦੀਪ ਸਿੰਘ ਨੂੰ ਭਾਜੀ ਬਹੁਤ ਜ਼ਿਆਦਾ ਟੌਰਚਰ ਕਰ ਦਿੱਤਾ ਇਹਨਾਂ ਨੇ।
ਹੂੰ
ਜਦ ਕਿ ਵੇਖੋ ਇਹਨਾਂ ਦਾ ਬਣਦਾ ਸੀ ਕਿ ਪਰਿਵਾਰ ਤੋਂ ਇਤਲਾਹ ਕਰਦੇ, ਦੱਸਦੇ ਕਿ ਤੁਹਾਡਾ ਬੱਚੇ ਦਾ ਇਸ ਤਰ੍ਹਾਂ ਜੋ ਵੀ ਇਹਨਾਂ ਨੇ ਕੀਤਾ ਅੰਦਰ, ਪਰ ਇਹਨਾਂ ਨੇ ਕੁਛ ਵੀ ਨਹੀਂ ਦੱਸਿਆ।
ਹਾਂ ਠੀਕ ਹੈ।
ਕੱਲ੍ਹ ਦੀ ਡੇਟ ਦੇ ਵਿੱਚ ਮਾਨਯੋਗ ਇੱਥੇ ਆਪਣੇ ਜੱਜ ਸਾਹਿਬ ਨੇ ਆਰਡਰ ਕੀਤੇ ਸੰਦੀਪ ਸਿੰਘ ਦਾ ਨਾ ਰਜਿੰਦਰਾ ਹਸਪੀਟਲ ਤੋਂ ਬੋਰਡ ਬਿਠਾ ਕੇ, ਛੇ ਡਾਕਟਰਾਂ ਦੀ ਟੀਮ ਬਿਠਾ ਕੇ ਮੈਡੀਕਲ ਕਰਵਾਇਆ, ਪਰ ਇਹਨਾਂ ਨੇ ਕਾਨੂੰਨ ਨੂੰ ਛਿੱਕੇ ਟੰਗ ਛੱਡਿਆ ਜੀ।
ਮੈਡੀਕਲ ਕਰਾਇਆ ਜਾਏ। ਹੂੰ
ਕੋਈ ਉਹਦਾ ਮੈਡੀਕਲ ਨਹੀਂ ਹਜੇ ਤੱਕ ਕਰਾਇਆ, ਉਹਨੂੰ ਹਜੇ ਤੱਕ ਇੱਕ ਡਿਸਪਰੀਨ ਦੀ ਗੋਲੀ ਕੀ ਹੁੰਦੀ ਉਹ ਵੀ ਨਹੀਂ ਦਿੱਤੀ।
ਹੂੰ
ਨਾ ਉਹਦੇ ਕੋਲ ਉੱਠਿਆ ਜਾਂਦਾ ਪਿਆ, ਨਾ ਉਹਦੇ ਕੋਲ ਬੈਠਿਆ ਜਾਂਦਾ ਪਿਆ।
ਹੂੰ
ਇੰਨਾ ਕਿ ਉੱਤੇ ਤਸ਼ੱਦਦ ਇਹਨਾਂ ਨੇ ਕੀਤਾ। ਹੁਣ ਤੇ ਵੇਖੋ ਅਸੀਂ ਇੱਕੋ ਹੀ ਬੇਨਤੀ ਕਰਦੇ ਹਾਂ, ਜਿੰਨੀ ਵੀ ਆਪਣੀ ਸਿੱਖ ਸੰਗਤ ਹੈ ਜਾਂ ਆਪਣੇ ਵੀਰ ਭਰਾ ਦੇ ਜਿੰਨੇ ਵੀ ਹੈ, ਉਹਨਾਂ ਨੂੰ ਤਾਂ ਇੱਕੋ ਬੇਨਤੀ ਕਰਦੇ, ਵੇਖੋ ਸੰਦੀਪ ਸਿੰਘ ਨੇ ਆਪਣਾ ਕੌਮੀ ਕਾਰਜ ਕੀਤਾ, ਨਾ ਕਿ ਉਹਨੇ ਆਪਣੇ ਪਰਿਵਾਰ ਵਾਸਤੇ ਕੀਤਾ।
ਹੂੰ ਹੂੰ
ਅਸੀਂ ਤਾਂ ਸਾਰੀ ਸੰਗਤ ਨੂੰ ਇੱਕੋ ਹੀ ਅਪੀਲ ਕਰਦੇ ਹਾਂ, ਕੇਂਦਰ ਜੇਲ੍ਹ ਦੇ ਬਾਹਰ ਪਟਿਆਲਾ ਸ਼ਹਿਰ 'ਚ ਅਸੀਂ ਪੱਕਾ ਧਰਨਾ ਲਾ ਦਿੱਤਾ, ਪਰਿਵਾਰ ਉੱਥੇ ਬੈਠ ਚੁੱਕਾ ਤੇ ਜਿੰਨੀ ਵੀ ਸੰਗਤ ਆਪਣੇ ਵੀਰ ਨੇ, ਭਰਾ ਨੇ, ਜਿਹੜੇ ਆਪਣੇ ਮਤਲਬ ਸੰਦੀਪ ਸਿੰਘ ਨੂੰ ਬੱਚਾ ਸਮਝਦੇ ਨੇ, ਜਿਹੜਾ ਆਪਣੇ ਸੰਦੀਪ ਸਿੰਘ ਨੂੰ ਭਰਾ ਸਮਝਦੇ ਨੇ, ਉਹ ਤੇ ਵੇਖੋ ਜ਼ਰੂਰ ਆਉਣਗੇ।
ਹੂੰ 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 ਹੂੰ
ਜਿੰਨੀ ਗੁਰੂ ਨਾਨਕ ਨਾਮ ਸੰਗਤ ਹੈ ਤੇ ਜਿੰਨੇ ਵੀ ਕਿਸਾਨ ਮੇਰੇ ਵੀਰ ਭਰਾ ਨੇ, ਉਹ ਵੀ ਜ਼ਰੂਰ ਵੱਧ ਤੋਂ ਵੱਧ ਇੱਥੇ ਪਹੁੰਚਣ।
ਠੀਕ ਹੈ। ਸਾਡੀ ਵਕੀਲ ਸਾਹਿਬਾਨ ਦੇ ਨਾਲ ਗੱਲ ਹੋਈ ਹੈ, ਘੁੰਮਣ ਬ੍ਰਦਰਜ਼ ਨਾਲ ਇੰਟਰਵਿਊ ਵੀ ਹੋਈ ਆ, ਤੇ ਉਹ ਸਾਨੂੰ ਦੱਸ ਰਹੇ ਨੇ ਕਿ ਵੀ ਇਸ ਤਰੀਕੇ ਦੇ ਨਾਲ ਉਹਨਾਂ ਦੀ ਤਲੀਆਂ ਦੇ ਉੱਤੇ ਡੰਡੇ ਮਾਰੇ ਗਏ, ਉਹ ਤਿੰਨ ਕਸ਼ਹਿਰੇ ਜਿਹੜੇ ਨੇ ਉਹ ਕਹਿੰਦੇ ਖੂਨ ਨਾਲ ਭਿੱਜ ਗਏ। ਉਹ ਦੱਸਦੇ ਨੇ ਕਿ ਵੀ ਨਿਚੋੜ ਵੀ ਜਾ ਸਕਦੇ ਸੀ। ਉਹ ਮੁਲਾਕਾਤ ਕਰਕੇ ਜੋ ਅੰਦਰਲੀ ਕਹਾਣੀ ਤੁਹਾਡੇ ਤੱਕ ਕੀ ਗੱਲ ਪਹੁੰਚੀ ਆ?
ਬਿਲਕੁਲ ਜੀ ਬਿਲਕੁਲ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਇਹੋ ਚੀਜ਼ ਪਹੁੰਚੀ ਹੈ ਜੀ। ਮਤਲਬ ਕਿ ਇੰਨਾ ਕੁ ਲਹੂ ਲੁਹਾਨ ਨੂੰ ਮੁੰਡੇ ਨੂੰ ਕਰ ਛੱਡਿਆ ਅੰਦਰ ਇਹਨਾਂ ਨੇ।
ਹੂੰ ਹਾਂ
ਮੈਂ ਤੇ ਹੈਰਾਨ ਆ, ਉਹਨਾਂ ਨੂੰ ਮੈਡੀਕਲ ਦੇਣ ਨੂੰ ਭੇਜ ਦਿੱਤਾ, ਕਿਉਂਕਿ ਵਰਦੀ ਸੀ ਨਾ ਆਪਸ ਵਿੱਚ, ਵਰਦੀ ਵਰਦੀ ਭਰਾ ਭਰਾ ਹੀ ਹੁੰਦੇ ਇਹਨਾਂ ਦੇ, ਚਾਹੇ ਉਹ ਬੁੱਚੜ ਸੀ ਜਾਂ ਕੁਛ ਵੀ ਸੀ।
ਹੂੰ
ਪਰ ਇਹਨਾਂ ਨੇ ਇਹ ਨਹੀਂ ਵੇਖਿਆ ਜਿਹੜੇ ਸੰਦੀਪ ਸਿੰਘ ਦਾ ਇੰਨਾ ਬੁਰਾ ਹਾਲ ਹੈ ਤੇ ਉਹਨੂੰ ਕਮ ਸੇ ਕਮ ਆਪਾਂ ਮੈਡੀਕਲ ਦੇ ਦਈਏ। ਭਾਜੀ ਉਹਦੀ ਅੱਖਾਂ ਸੁਜਾ ਛੱਡੀਆਂ, ਜਿੱਦਾਂ ਤੁਸੀਂ ਕਹਿ ਰਹੇ ਹੋ, ਮਤਲਬ ਕਿ ਤਿੰਨ ਕਸ਼ਹਿਰੇ ਬਦਲੀ ਹੋ ਗਏ, ਇੰਨਾ ਬਲੱਡ ਵਗਿਆ।
ਹਾਂ ਹਾਂ ਹਾਂ
ਪਰ ਇਹਨਾਂ ਵੇਖੋ ਨਾ ਕਿੰਨਾ ਤਸ਼ੱਦਦ ਕਰ ਛੱਡਿਆ।
ਹੂੰ
ਅਤੇ ਆਪਣੇ ਮਾਨਯੋਗ ਜੱਜ ਸਾਹਿਬ ਨੇ ਆਰਡਰ ਕੀਤਾ ਕਿ ਸੰਦੀਪ ਸਿੰਘ ਨੂੰ ਨਾ ਅਦਾਲਤ ਵਿੱਚ ਪੇਸ਼ ਕਰੋ।
ਹਾਂ
ਅੱਜ ਤਿੰਨ ਦਿਨ ਹੋ ਗਏ ਆਰਡਰ ਪਏ ਨੂੰ, ਮੈਡੀਕਲ ਦਾ ਵੀ ਤੇ ਪੇਸ਼ ਦਾ ਵੀ।
ਹੂੰ ਕੱਲ੍ਹ ਵੀ ਨਹੀਂ ਕੀਤਾ, ਅੱਜ ਵੀ ਨਹੀਂ ਕੀਤਾ।
ਅੱਜ ਵੀ ਨਹੀਂ ਕੀਤਾ, ਦੋ ਦਿਨ ਹੋ ਗਏ, ਬਿਲਕੁਲ ਹੀ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਰੱਖੀਆਂ ਹੋਈਆਂ ਇਹਨਾਂ ਨੇ, ਕੋਈ ਸੁਣਵਾਈ ਨਹੀਂ ਅਜੇ ਤੱਕ ਕਰਦੇ ਪਏ।
ਹੂੰ ਹੂੰ ਅਬੀਰ ਹਰਦੀਪ ਸਿੰਘ ਹੋਣੀ ਵੀ ਨਾਲ ਨੇ। ਬਾਈ ਜੀ, ਸਾਨੂੰ ਥੋੜ੍ਹਾ ਜਿਹਾ ਇੱਥੋਂ ਦਾ ਦੱਸਿਓ ਕਿ ਅੱਜ ਜਿਹੜਾ ਧਰਨਾ ਲਾਇਆ ਇਸ ਦੀ ਅੱਗੇ ਰੂਪਰੇਖਾ ਕੀ ਹੈ?
ਦੇਖੋ, ਇਸ ਦੀ ਇਹਦੇ ਰੂਪ ਰਖਾਇਆ ਵਾ ਜਿੰਨੀ ਚਿਰ ਤੱਕ ਸਾਡੀਆਂ ਡਿਮਾਂਡ, ਸਾਡੀਆਂ ਨਹੀਂ ਡਿਮਾਂਡ, ਇਹ ਜੈਨੂਅਨ ਜਿਹੜੀਆਂ ਕਾਨੂੰਨੀ ਪੱਖ ਨੂੰ ਲੈ ਕੇ ਸਾਡੀਆਂ ਡਿਮਾਂਡਸ ਨੇ।
ਹਾਂ
ਇੱਕ ਸੰਦੀਪ ਸਿੰਘ ਦਾ ਮੈਡੀਕਲ ਕਰਾਇਆ ਜਾਵੇ, ਇੱਕ ਸੰਦੀਪ ਸਿੰਘ ਦੇ ਜਿਹੜਿਆਂ ਅੱਜ ਤਸ਼ੱਦਦ ਕੀਤਾ ਵਾ ਤੇ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਥਰਡ ਡਿਗਰੀ ਟੋਰਚਰ ਨਜਾਇਜ਼ ਹੀ ਕੀਤਾ ਸੰਦੀਪ ਸਿੰਘ ਨੂੰ ਮਾਰ ਦੇਣ ਦੀ ਨੀਅਤ ਦੇ ਨਾਲ।
ਠੀਕ ਹੈ। ਹਾਂ
ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂ
ਇੱਕ ਸੰਦੀਪ ਸਿੰਘ ਦੀ ਪਰਿਵਾਰਕ ਮੁਲਾਕਾਤ ਕਰਾਈ ਜਾਵੇ।
ਹੂੰ
ਇਹ ਸਾਡੀਆਂ ਡਿਮਾਂਡਸ ਨਹੀਂ ਇਹਨੂੰ ਕਹਿ ਸਕਦੇ, ਇਹ ਮੰਗਾਂ ਵੀ ਨਹੀਂ ਕਹਿ ਸਕਦੇ, ਇਹਦੇ ਇੱਕ ਜੈਨੂਅਨ ਇਸ਼ੂ ਨੇ ਜੋ ਸਰਕਾਰ ਦੇ ਰੂਲ ਦੇ ਹਿਸਾਬ ਨਾਲ ਬਣਦੇ ਨੇ।
ਹੂੰ
ਵੇਖੋ, ਇੱਕ ਤੇ ਇੱਕ ਪ- ਇੱਕ ਪਾਸੇ ਕਹਿੰਦੇ ਨੇ ਕਿ ਕਾਨੂੰਨ ਨੂੰ ਮੰਨੋ, ਕਾਨੂੰਨ ਨੂੰ ਮੰਨੋ, ਠੀਕ ਹੈ, ਕੋਰਟ ਦੇ ਆਰਡਰ ਤੁਸੀਂ ਨਹੀਂ ਫੋਲੋ ਕਰਦੇ ਪਏ।
ਹੂੰ ਹੂੰ
ਸੰਦੀਪ ਸਿੰਘ ਦਾ ਇੰਨੇ ਦਿਨ ਹੋ ਗਿਆ ਵਾ, ਚਾਰ ਚ- ਤਿੰਨ ਦਿਨ ਹੋ ਚੱਲੇ ਕੋਰਟ ਵੱਲੋਂ ਆਰਡਰ ਹੋਏ ਨੂੰ ਕਿ ਸੰਦੀਪ ਸਿੰਘ ਦਾ ਪ੍ਰੋਪਰ ਮੈਡੀਕਲ ਟਰੀਟਮੈਂਟ ਰਜਿੰਦਰਾ ਹਸਪਤਾਲ ਤੋਂ ਬੋਰਡ ਬਿਠਾ ਕੇ ਕਰਾਇਆ ਜਾਵੇ, ਪਰ ਨਹੀਂ, ਪਤਾ ਨਹੀਂ ਜੇਲ੍ਹ ਪ੍ਰਸ਼ਾਸਨ ਨੇ ਕੀ ਕੀਤਾ ਸੰਦੀਪ ਸਿੰਘ ਨਾਲ, ਕੀ ਨਹੀਂ ਕੀਤਾ।
ਹੂੰ
ਆਪਣੀਆਂ ਨਾਕਾਮੀਆਂ ਲੁਕਾਉਣ ਵਾਸਤੇ, ਆਪਣੇ ਬੁੱਚੜਪੁਣਾ ਲੁਕਾਉਣ ਵਾਸਤੇ ਸੰਦੀਪ ਸਿੰਘ ਦੇ ਨਾਲ ਜੋ ਇਹਨੇ ਬੁੱਚੜਪੁਣਾ ਕੀਤਾ ਵਾ, ਇੱਥੇ ਦੇ ਜਿਹੜਾ ਸੁਪਰੀਡੈਂਟ ਹੈਗਾ ਵਾ, ਮੈਂ ਤੇ ਉਹਨੂੰ ਕੋਈ ਗਾਲਾਂ ਕੱਢਣ ਨੂੰ ਜੀ ਕਰਦਾ ਮੈਂ ਮੇਰਾ ਤੇ ਉਹਨੂੰ ਕੋਈ ਜਿੱਡਾ ਉਹ ਕੁੱਤਾ ਬੰਦਾ, ਗੰਦਾ ਬੰਦਾ ਵਾ।
ਹੂੰ ਇੱਥੇ ਹੁਣ ਅੱਜ ਕੀ ਫੈਸਲਾ ਹੋਇਆ, ਜਦੋਂ ਇੱਥੇ ਬੈਠ ਕੇ ਅੱਗੇ ਕੀ ਰੂਪਰੇਖਾ ਤਿਆਰ ਕੀਤੀ ਗਈ, ਅੱਗੇ ਕੀ ਕਰਨਾ?
ਆਪਣੀ ਇੱਥੇ ਦੀ ਰੂਪਰੇਖਾ ਹੈ ਹੀ ਵਾ ਜੀ, ਜਿੰਨੇ ਚਿਰ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਜਿੰਨੀ ਚਿਰ ਤੱਕ ਮੰਗਾਂ ਕਹੀ ਅਸੀਂ ਹੁਣ ਮੰਗਾਂ ਦੀ ਡਿਮਾਂਡ 'ਚ ਇਹਨੂੰ ਰੱਖਿਆ ਜਾਂਦਾ ਕਿ ਅਸੀਂ ਮੰਗਾਂ ਕਹੀ, ਪਰ ਮੰਗਾਂ ਨਹੀਂ ਹੈਗੀਆਂ ਵਾਲੀਆਂ, ਇਹ ਇੱਕ ਜੈਨੂਅਨ ਜਿਹੜੀਆਂ ਇਹ- ਇਹਨਾਂ ਦੇ ਰੂਲ ਦੇ ਹਿਸਾਬ ਨਾਲ ਚੀਜ਼ਾਂ ਬਣਦੀਆਂ ਨੇ।
ਹੂੰ ਹੂੰ
ਉਨੀ ਚਿਰ ਤੱਕ ਸੰਦੀਪ ਸਿੰਘ ਦਾ ਜਿਹਨੇ ਮੈਡੀਕਲ ਨਹੀਂ ਕਰਾਇਆ ਕਰਾਇਆ ਜਾਂਦਾ, ਇੱਕ ਤੇ ਸੰਦੀਪ ਸਿੰਘ ਦਾ ਪ੍ਰੋਪਰ ਜਿਨ੍ਹਾਂ ਦੇ ਕਾਰਵਾਈ ਨਹੀਂ ਕੀਤੀ ਜਾਂਦੀ, ਜਿਨ੍ਹਾਂ ਨੇ ਸੰਦੀਪ ਸਿੰਘ ਤੇ ਤਸ਼ੱਦਦ ਕੀਤਾ ਵਾ, ਉਨੀ ਚਿਰ ਤੱਕ ਪੱਕਾ ਮੋਰਚਾ ਇੱਥੇ ਲੱਗ ਚੁੱਕਾ ਵਾ ਅਣਮਿੱਥੇ ਸਮੇਂ ਲਈ।
ਹਾਂ ਹਾਂ ਤੇ ਇਸ ਤੋਂ ਬਾਅਦ ਕਾਲ ਵੀ ਦਿੱਤੀ ਗਈ ਹੈ ਬਾਈ ਜੀ, ਦੀਪ ਸਿੰਘ ਜੀ, ਕੋਈ ਕਾਲ ਦਿੱਤੀ ਗਈ ਜਥੇਬੰਦੀਆਂ ਨੂੰ, ਸਿੱਖ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ ਤੁਹਾਡੇ?
ਹਾਂਜੀ, ਮੈਂ ਉਹੀਓ ਇੱਕ ਬੇਨਤੀ ਕਰਨਾ ਚਾਹੁੰਦਾ ਸਾਰੀ ਸਿੱਖ ਜਥੇਬੰਦੀਆਂ ਨੂੰ, ਸਾਰੀ ਗੁਰੂ ਨਾਨਕ ਨਾਮ ਲੇਵਾ ਸੰਗਤ ਨੂੰ, ਸਾਰੀਆਂ ਸਿੱਖ ਜਥੇਬੰਦੀਆਂ ਨੂੰ, ਸਾਰੀ ਕਿਸਾਨ ਯੂਨੀਅਨ ਨੂੰ ਕਿ ਵੇਖੋ, ਇਹ ਸੰਦੀਪ ਸਿੰਘ ਦਾ ਇਕੱਲੇ ਦਾ ਨਹੀਂ ਮਸਲਾ, ਇਹ ਸੰਦੀਪ ਇਹ ਪੰਥਕ ਮਸਲਾ ਵਾ।
ਹੂੰ
ਸਾਰੀ ਕੌਮ ਨੂੰ ਅਪੀਲ ਆ ਕਿ ਆਪਾਂ ਇੱਥੇ ਇਕੱਠੇ ਹੋਈਏ ਤਾਂ ਜੋ ਬਸ ਸੰਦੀਪ ਸਿੰਘ ਨੂੰ ਇਨਸਾਫ ਦਿਵਾ ਪਾਵਾਂਗੇ। ਵੇਖੋ, ਇਹ ਸਾਰੇ ਸੰਗਤ ਦੇ ਸਹਿਯੋਗ ਨਾਲ ਹੀ ਆਪਾਂ ਸੰਦੀਪ ਸਿੰਘ ਦੀ ਕੇਸ ਦੀ ਪੈਰਵੀ ਅੱਗੋਂ ਕਰ ਸਕਦੇ ਹਾਂ, ਜੇ ਸਾਡਾ ਸੰਗਤ ਸਹਿਯੋਗ ਦੇਵੇਗੀ ਤਾਂ।
ਹੂੰ ਇਹ ਮੈਂ ਤੁਹਾਡੇ ਤੋਂ ਹੋਰ ਜਾਣਕਾਰੀ ਲੈਣਾ ਚਾਹੂੰਗਾ ਕਿ ਜਿਹੜਾ ਕੁਝ ਹੁਣ ਅੰਦਰ ਹੋਇਆ, ਜੋ ਕੁਝ ਅੰਦਰ ਵਾਪਰਿਆ, ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਤਸ਼ੱਦਦ ਹੋਇਆ, ਜੋ ਕੁਝ ਘੁੰਮਣ ਬ੍ਰਦਰਸ ਤੇ ਤੁਹਾਨੂੰ ਵੀ ਦੱਸਿਆ ਜਾਂ ਸਾਨੂੰ ਵੀ ਇੰਟਰਵਿਊ ਦੇ ਵਿੱਚ ਦੱਸਿਆ, ਉਹ ਉਸ ਤੋਂ ਉਸ ਦੀ ਇੱਕ ਪੈਰਵਾਈ ਵੀ ਕੇਸ ਦੀ ਵੱਖਰੀ ਤੌਰ ਤੇ ਨਾਲ ਕੀਤੀ ਜਾਊਗੀ, ਕੋਈ ਹੋਰ ਕੋਰਟ ਤੱਕ ਪਹੁੰਚ ਕੀਤੀ ਜਾਊ ਜੇ ਇੱਥੇ ਦੀ ਨਹੀਂ ਮੰਨਦੀ ਪੁਲਿਸ?
ਬਿਲਕੁਲ ਜੀ ਬਿਲਕੁਲ। ਦੇਖੋ, ਜੇ ਇਹਨਾਂ ਨੇ ਇੱਥੋਂ ਦਾ ਇੱਥੋਂ ਦੇ ਜੱਜ ਸਾਹਿਬ ਦਾ ਨਹੀਂ ਮਤਲਬ ਪਾਲਣਾ ਕੀਤੀ ਹੁਕਮਾਂ ਦੀ, ਫਿਰ ਆਪਾਂ ਹਾਈ ਕੋਰਟ ਦੇ ਉੱਤੇ ਚੱਲਾਂਗੇ, ਉਹ ਅਸੀਂ ਮਤਲਬ ਜਾਵਾਂਗੇ, ਜ਼ਰੂਰ ਜਾਵਾਂਗੇ ਜੀ।
ਹੂੰ ਹੂੰ ਹੂੰ
ਕਿਉਂਕਿ ਦੇਖੋ, ਇਹ ਤੇ ਬਣਦੀ ਸੀ ਨਾ ਇਹਨਾਂ ਦਾ ਕਿ ਕਮ ਸੇ ਕਮ ਉਹਦਾ ਜੇ ਤੁਸੀਂ ਇਹਨਾਂ ਟੌਰਚਰ ਉਹਨੂੰ ਕੀਤਾ ਵਾ ਤਾਂ ਕਮ ਸੇ ਕਮ ਇਲਾਜ ਤੇ ਕਰਾ ਦਿਓ।
ਹੂੰ
ਇੱਕ ਟਿਊਬ ਕਰਕੇ ਟਿਊਬ ਵੀ ਨਹੀਂ ਦਿੱਤੀ ਹਜੇ ਤੱਕ ਉਹਨੂੰ ਲਾਉਣ ਵਾਸਤੇ, ਕਿ ਇੱਕ ਟਿਊਬ ਕੀ ਹੁੰਦੀ ਉਹ ਵੀ ਨਹੀਂ ਦਿੱਤੀ ਹਜੇ ਤੱਕ ਲਾਉਣ ਵਾਸਤੇ।
ਹੂੰ ਤਾਂ ਅੱਜ ਦੱਸਿਆ ਜਾ ਰਿਹਾ ਕਿ ਜੱਜ ਸਾਹਿਬ ਦੇ ਸਾਹਮਣੇ ਵੀ ਜਿਹੜਾ ਉਹ ਜੱਜ ਸਾਹਿਬ ਨੇ ਕਿਹਾ ਕਿ ਤੁਸੀਂ ਦਿਖਾਓ ਵੀ ਤੁਹਾਨੂੰ ਜਿਹੜਾ ਕੱਪੜੇ ਲਾਓ ਵੀ ਤੁਹਾਡੇ ਕੀ ਕੁਝ ਹੋਇਆ, ਤੇ ਜਿਹੜੇ ਵਕੀਲ ਸਾਹਿਬਾਨ ਸੀ ਤੇ ਸਰਕਾਰੀ ਵਕੀਲ ਸੀ ਉਹਨੂੰ ਵੀ ਕਿਹਾ ਗਿਆ ਕਿ ਤੁਸੀਂ ਦੇਖੋ, ਕਿਉਂਕਿ ਫੀਮੇਲ ਜੱਜ ਸੀਗੇ, ਉਹਨਾਂ ਨੂੰ ਕਿਹਾ ਗਿਆ ਤੁਸੀਂ ਦਿਖਾਓ। ਦੱਸਦੇ ਨੇ ਕਿ ਕਹਿੰਦੇ ਕਿ ਲੂਹ ਕੰਡੇ ਖੜੇ ਹੁੰਦੇ ਆ ਵੀ ਜਿਸ ਤਰ੍ਹਾਂ ਦਾ ਹਾਲ ਸੀਗਾ ਦੇਖ।
ਬਿਲਕੁਲ ਜੀ ਬਿਲਕੁਲ। ਦੇਖੋ, ਮਤਲਬ ਮੈਂ ਤੇ ਜਿਹੜੇ ਇੱਥੇ ਜੱਜ ਸਾਹਿਬ ਹੈ, ਮੈਂ ਇਹਨਾਂ ਦੀ ਬੜੀ ਮਤਲਬ ਮਤਲਬ ਐਪਰੀਸ਼ੀਏਟ ਕਰਦਾ ਜਿਨ੍ਹਾਂ ਨੇ ਇੰਨਾ ਮਤਲਬ ਕਿ ਮਤਲਬ ਡਿਸੀਜਨ ਲਿੱਤਾ ਸੀ ਇਸ ਉੱਤੇ, ਬੜਾ ਸਖਤ ਡਿਸੀਜਨ ਲਿੱਤਾ ਕਿ ਮੈਨੂੰ ਇਮੀਡੀਏਟਲੀ ਰਿਪੋਰਟ ਦਿਓ, ਉਹਦੀ ਕੀ ਰਿਪੋਰਟ ਹੈ।
ਹੂੰ
ਕਿਉਂਕਿ ਦੇਖੋ, ਇਹ ਤਿੰਨ ਦਿਨ ਹੋ ਚੱਲੇ ਆ, ਅੱਜ ਦਿਨੇ, ਕੱਲ੍ਹ ਦਿਨੇ, ਪਰਸੋਂ ਦਿਨੇ, ਇਸ ਤਰ੍ਹਾਂ ਹੀ ਕਰਦੇ ਪਏ ਸੀ, ਕਿਉਂਕਿ ਗੱਲ ਵੀ ਨਹੀਂ ਕਰਦੇ ਪਏ, ਫੋਨ ਤੱਕ ਨਹੀਂ।
ਹੂੰ
ਦੇਖੋ ਜੀ, ਜੱਜ ਦੇ ਫੋਨ ਤੇ ਕਮ ਸੇ ਕਮ ਚੁੱਕੋ, ਜੱਜ ਦਾ ਫੋਨ ਨਹੀਂ ਚੁੱਕਦੇ ਪਏ।
ਹੂੰ
ਕਿਉਂਕਿ ਉੱਥੇ ਜਦੋਂ ਬੈਠੇ ਹੁੰਦੇ, ਕੀ ਨਾਮ ਉਹਨਾਂ ਦਾ ਸਾਈਡ ਤੇ, ਮੈਨੂੰ ਪ੍ਰੋਪਰ ਨਹੀਂ ਪਤਾ, ਨੈਬ ਕੋਰਟ,
ਨੈਬ ਕੋਰਟ
ਨੈਬ ਕੋਰਟ
ਨੈਬ ਕੋਰਟ ਵਾਲਾ ਲੜਕਾ ਫੋਨ ਕਰਦਾ ਵਾ, ਅੰਦਰੋਂ ਫੋਨ ਨਹੀਂ ਚੁੱਕਦੇ ਪਏ, ਸੋਚੋ ਫੋਨ ਕਰਕੇ ਬਹਿ ਗਏ।
ਜੇਲ੍ਹ ਫੋਨ ਨਹੀਂ ਚੁੱਕ ਰਿਹਾ।
ਹਾਂਜੀ, ਜੇਲ੍ਹ ਫੋਨ ਚੁੱਕਦਾ, ਫੋਨ ਸਵਿਚ ਆਫ ਕਰਕੇ ਬਹਿ ਜਾਂਦੇ ਆ।
ਕਿਹੜਾ ਬੁੱਚੜ ਅਫਸਰ ਇਹ ਅੰਦਰ ਲੱਗਾ ਵਾ।
ਇਹ ਕੁਛ ਕਰਦੇ ਪਏ ਅੰਦਰ।
ਹੂੰ ਤਾਂ ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਤੁਸੀਂ ਸਮਾਂ ਦਿੱਤਾ। ਤਾਂ ਇਹ ਸਨ ਮਨਦੀਪ ਸਿੰਘ ਤੇ ਹਰਦੀਪ ਸਿੰਘ, ਜੋ ਕਿ ਸੰਦੀਪ ਸਿੰਘ ਸਨੀ ਹੋਣਾ ਦੇ ਭਰਾ ਨੇ। ਉਹਨਾਂ ਦੇ ਵੱਲੋਂ ਜਿਹੜਾ ਇੱਕ ਕਾਲ ਦਿੱਤੀ ਗਈ ਹੈ ਤੇ ਅਣਮਿੱਥੇ ਸਮੇਂ ਦੇ ਲਈ ਪਟਿਆਲਾ ਕੇਂਦਰੀ ਜੇਲ੍ਹ ਦੇ ਬਾਹਰ ਧਰਨਾ ਜਿਹੜਾ ਉਹ ਸ਼ੁਰੂ ਕਰ ਲਿਆ ਗਿਆ। ਮੈਂ ਵਿਸ਼ਾਲ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿ ਸਿੱਖ ਜਥੇਬੰਦੀਆਂ ਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਪੱਕੇ ਤੌਰ ਦੇ ਉੱਤੇ ਬੈਠ ਗਈਆਂ ਨੇ। ਹਾਲਾਂਕਿ ਦਿਨ ਭਰ ਇੱਥੇ ਜਿਹੜਾ ਧਰਨਾ ਪ੍ਰਦਰਸ਼ਨ ਚੱਲਦਾ ਰਿਹਾ, ਪਰ ਹੁਣ ਪੱਕੇ ਤੌਰ ਦੇ ਉੱਤੇ ਜਿਹੜਾ ਉਹ ਫੈਸਲਾ ਲੈ ਲਿਆ ਗਿਆ ਕਿ ਇੱਥੇ ਜਦੋਂ ਤੱਕ ਪਰਿਵਾਰ ਦੀ ਜਿਹੜੀ ਆ ਉਹ ਮੁਲਾਕਾਤ ਨਹੀਂ ਕਰਾਈ ਜਾਊਗੀ, ਪਰਿਵਾਰ ਨੂੰ ਜਿਹੜਾ ਨਹੀਂ ਮਿਲਾਇਆ ਜਾਊਗਾ ਤੇ ਮੈਡੀਕਲ ਜਿਹੜਾ ਨਹੀਂ ਕਰਾਇਆ ਜਾਂਦਾ, ਜਦੋਂ ਤੱਕ ਮੈਡੀਕਲ ਨਹੀਂ ਕਰਾਇਆ ਜਾਂਦਾ ਤੇ ਜਿਹੜੇ ਅਫਸਰਾਂ ਦੇ ਵੱਲੋਂ ਇਹ ਤਸ਼ੱਦਦ ਢਾਇਆ ਗਿਆ, ਜਿਸ ਤਰ੍ਹਾਂ ਵਕੀਲ ਸਾਹਿਬਾਨ ਜਾਂ ਪਰਿਵਾਰ ਨੂੰ ਜੋ ਵਕੀਲਾਂ ਨੇ ਦੱਸਿਆ ਜਾਂ ਸਾਨੂੰ ਇੰਟਰਵਿਊ ਦੇ ਵਿੱਚ ਦੱਸਿਆ ਤਾਂ ਉਹ ਦੱਸ ਰਹੇ ਨੇ, ਤਾਂ ਜੇਕਰ ਉਸ ਤੇ ਬਣਦੀ ਕਾਰਵਾਈ ਨਹੀਂ ਕੀਤੀ ਜਾਊਗੀ ਤਾਂ ਉਦੋਂ ਤੱਕ ਅਣਮਿੱਥੇ ਸਮੇਂ ਦੇ ਲਈ ਇੱਥੇ ਧਰਨਾ ਜਿਹੜਾ ਲਗਾ ਦਿੱਤਾ ਗਿਆ ਹੈ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਕੇਂਦਰੀ ਜੇਲ੍ਹ ਪਟਿਆਲਾ।